ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਪ੍ਰਭੂ ਯਿਸੂ ਮਸੀਹ ਕਿਉਂ ਮੁਰਦਿਆਂ ਵਿੱਚੋਂ ਜੀ ਉੱਠੇ? ਰੋਮੀਆਂ ਅਧਿਆਇ ਚਾਰ ਉਹਦੀ ਪੱਚੀ ਆਇਤ। ਜਿਹੜਾ ਸਾਡੇ ਅਪਰਾਧਾਂ ਦੇ ਕਾਰਨ ਫੜਵਾਇਆ ਗਿਆ ਅਤੇ ਸਾਨੂੰ ਧਰਮੀ ਠਹਿਰਾਉਣ ਲਈ ਜਿਵਾਲਿਆ ਗਿਆ। ਮੇਰੇ ਪਿਆਰਿਓ, ਅੱਜ ਅਸੀਂ ਉਸ ਦਿਨ ਨੂੰ ਮਨਾ ਰਹੇ ਹਾਂ ਜਿਸ ਦਿਨ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠੇ। ਪਰ ਤੁਸੀਂ ਕੀ ਜਾਣਦੇ ਹੋ ਕਿ ਯਿਸੂ ਮਸੀਹ ਮੁਰਦਿਆਂ ਵਿੱਚੋਂ ਕਿਉਂ ਜੀ ਉੱਠੇ? ਬਾਈਬਲ ਦੱਸਦੀ ਹੈ ਕਿ ਪੁਰਾਣੇ ਨਿਯਮ ਵਿੱਚ ਪਰਮੇਸ਼ਰ ਕਿਸੇ ਕਿਸੇ ਉੱਤੇ ਦਇਆ ਕਰਦਾ ਸੀ ਅਤੇ ਉਹਨਾਂ ਨੂੰ ਧਰਮੀ ਠਹਿਰਾਉਂਦਾ ਸੀ, ਜਿਵੇਂ ਕਿ ਪਰਮੇਸ਼ਰ ਨੇ ਮੂਸਾ ਉੱਤੇ, ਅਬਰਾਹਮ ਉੱਤੇ, ਅਲੀਸ਼ਾ ਉੱਤੇ, ਏਲੀਆ ਉੱਤੇ ਦਇਆ ਕੀਤੀ ਸੀ ਅਤੇ ਉਹਨਾਂ ਨੂੰ ਨਬੀਆਂ ਦੇ ਰੂਪ ਵਿੱਚ ਠਹਿਰਾਇਆ ਸੀ। ਪਰ ਨਵੇਂ ਨਿਯਮ ਵਿੱਚ ਹੁਣ ਇਸ ਤਰ੍ਹਾਂ ਨਹੀਂ ਹੁੰਦਾ। ਪਰਮੇਸ਼ਰ ਦੇ ਵਚਨ ਰੋਮੀਆਂ ਅਧਿਆਇ ਚਾਰ ਉਹਦੀ ਪੱਚੀ ਆਇਤ ਵਿੱਚ ਦੱਸਿਆ ਗਿਆ ਹੈ ਕਿ ਉਹ ਸਾਡੇ ਪਾਪਾਂ ਲਈ ਪਕੜਵਾਇਆ ਗਿਆ ਅਤੇ ਸਾਡੇ ਧਰਮੀ ਠਹਿਰਨ ਲਈ ਜਿਵਾਲਿਆ ਗਿਆ। ਇਸ ਦਾ ਮਤਲਬ ਹੈ ਜੋ ਦਇਆ ਪਰਮੇਸ਼ਰ ਪੁਰਾਣੇ ਨੇਮ ਵਿੱਚ ਕਿਸੇ ਕਿਸੇ ਉੱਤੇ ਕਰਦੇ ਸੀ, ਉਹੀ ਦਇਆ ਪ੍ਰਭੂ ਯਿਸੂ ਮਸੀਹ ਦੇ ਜੀ ਉੱਠਣ ਦੇ ਨਾਲ ਹੁਣ ਸਾਡੇ ਸਾਰਿਆਂ ਉੱਤੇ ਹੋਈ ਹੈ। ਹੁਣ ਜੇਕਰ ਕੋਈ ਪ੍ਰਭੂ ਯਿਸੂ ਮਸੀਹ ਦੇ ਜੀ ਉੱਠਣ ਤੇ ਵਿਸ਼ਵਾਸ ਕਰਦਾ ਹੈ ਤਾਂ ਪਰਮੇਸ਼ਰ ਉਸ ਉੱਤੇ ਆਪਣੀ ਦਇਆ ਕਰਦਾ ਹੈ ਅਤੇ ਉਸ ਨੂੰ ਉਸੇ ਨਜ਼ਰ ਨਾਲ ਦੇਖਦਾ ਹੈ ਜਿਸ ਤਰ੍ਹਾਂ ਉਸਨੇ ਅਬਰਾਹਮ, ਮੂਸਾ, ਏਲੀਆ ਅਤੇ ਅਲੀਸ਼ਾ ਨੂੰ ਦੇਖਿਆ ਸੀ ਅਤੇ ਉਹਨਾਂ ਨੂੰ ਵੀ ਧਰਮੀ ਠਹਿਰਾਉਂਦਾ ਹੈ। ਮੇਰੇ ਪਿਆਰਿਓ, ਜਦੋਂ ਅਸੀਂ ਦੂਜਾ ਕੁਰਿੰਥੀਆਂ ਅਧਿਆਇ ਚਾਰ ਉਹਦੀ ਸੱਤ ਆਇਤ ਨੂੰ ਪੜ੍ਹਦੇ ਹਾਂ, ਉਸ ਵਿੱਚ ਲਿਖਿਆ ਹੈ ਕਿ ਸਾਡੇ ਕੋਲ ਇਹ ਧਨ ਮਿੱਟੀ ਦੇ ਬਰਤਨਾਂ ਵਿੱਚ ਮੌਜੂਦ ਹੈ। ਕੀ ਇਹ ਅਸੀਮ ਸਾਮਰਥ ਸਾਡੇ ਵੱਲੋਂ ਨਹੀਂ, ਪਰ ਪਰਮੇਸ਼ਰ ਦੇ ਹੀ ਵੱਲੋਂ ਹੈ। ਮਿੱਟੀ ਦੇ ਬਰਤਨ ਦਾ ਮਤਲਬ ਹੈ ਤੁਹਾਡਾ ਸਰੀਰ ਅਤੇ ਅਸੀਮ ਧਨ ਦਾ ਮਤਲਬ ਉਹ ਸਾਮਰਥ, ਉਹ ਅਧਿਕਾਰ ਜੋ ਪਰਮੇਸ਼ਰ ਨੇ ਮੂਸਾ ਨੂੰ ਦਿੱਤਾ, ਏਲੀਆ ਨੂੰ, ਅਲੀਸ਼ਾ ਨੂੰ ਦਿੱਤਾ ਸੀ। ਬਾਈਬਲ ਦੱਸਦੀ ਹੈ ਕਿ ਮੂਸਾ ਨੇ ਆਪਣੀ ਲਾਠੀ ਉਠਾਈ ਅਤੇ ਸਮੁੰਦਰ ਤੇ ਮਾਰੀ ਤਾਂ ਸਮੁੰਦਰ ਦੋ ਭਾਗ ਹੋ ਗਿਆ ਸੀ, ਯਾਨੀ ਕਿ ਉਸ ਨੇ ਉਸ ਦਾ ਅਧਿਕਾਰ ਇਸਤੇਮਾਲ ਕੀਤਾ ਜੋ ਪਰਮੇਸ਼ਰ ਨੇ ਉਸ ਨੂੰ ਦਿੱਤਾ ਸੀ। ਹੁਣ ਯਾਦ ਰੱਖੋ ਕਿ ਪ੍ਰਭੂ ਯਿਸੂ ਮਸੀਹ ਇਸ ਲਈ ਜਿਲਾਏ ਗਏ ਹਨ ਤਾਂ ਕਿ ਤੁਹਾਨੂੰ ਵੀ ਮੂਸਾ ਦੀ ਤਰ੍ਹਾਂ, ਅਬਰਾਹਮ ਦੀ ਤਰ੍ਹਾਂ ਦੇਖ ਸਕੇ ਅਤੇ ਜੋ ਸਾਮਰਥ ਉਸ ਨੇ ਤੁਹਾਡੇ ਮਿੱਟੀ ਦੇ ਬਰਤਨ, ਮਤਲਬ ਤੁਹਾਡੇ ਸਰੀਰ ਵਿੱਚ ਰੱਖੀ ਹੈ, ਉਸ ਨੂੰ ਆਪਣੀ ਮਹਿਮਾ ਲਈ ਇਸਤੇਮਾਲ ਕਰ ਸਕੇ। ਇਸ ਲਈ ਜਦੋਂ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਜੀ ਉੱਠਣ ਤੇ ਵਿਸ਼ਵਾਸ ਕਰੋਗੇ ਅਤੇ ਪਵਿੱਤਰਤਾਈ ਵਿੱਚ ਜੀਵਨ ਬਤੀਤ ਕਰੋਗੇ, ਤਾਂ ਪ੍ਰਭੂ ਯਿਸੂ ਮਸੀਹ ਦੀ ਜੀ ਉੱਠਣ ਦੀ ਸਾਮਰਥ ਤੁਹਾਡੇ ਜੀਵਨ ਦੇ ਹਰ ਇੱਕ ਹਿੱਸੇ ਵਿੱਚ ਕੰਮ ਕਰੇਗੀ, ਜਿਹੜੀ ਤੁਹਾਡੀ ਹਰ ਇੱਕ ਮੁਰਦਾ ਚੀਜ਼ ਨੂੰ ਜੀ ਉਠਾਏਗੀ। ਆਮੇਨ।
ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਇਸ ਵਚਨ ਲਈ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਵਰ, ਮੈਂ ਅੰਗੀਕਾਰ ਕਰਦਾ ਹਾਂ ਕਿ ਮੈਂ ਅੱਜ ਤੋਂ ਆਪਣਾ ਜੀਵਨ ਪਵਿੱਤਰਤਾਈ ਵਿੱਚ ਬਤੀਤ ਕਰਾਂਗਾ, ਤਾਂ ਜੋ ਤੁਹਾਡੇ ਜੀ ਉੱਠਣ ਦੀ ਸਾਮਰਥ ਮੇਰੇ ਜੀਵਨ ਵਿੱਚ ਕੰਮ ਕਰ ਸਕੇ। ਤੁਸੀਂ ਮੇਰੇ ਉੱਤੇ ਅਨੁਗ੍ਰਹਿ ਕਰੋ, ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।